ਛੇਵੇਂ ਤਨਖਾਹ ਕਮਿਸ਼ਨ ਦਾ ਜੋ ਏਰੀਅਰ ਹੈ, ਉਸ ਦੀ ਅਦਾਇਗੀ ਨਹੀਂ ਕਰ ਰਹੀ। ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਜਵਾਬ ਮੰਗਿਆ ਗਿਆ।
ਆ ਤੇ ਸਵਾਲ ਬਣਦਾ ਵੀ ਭਾਈ, ਇਹ ਕਿਹੜਾ ਆਮ ਆਦਮੀ ਆ? ਅਸਲ 'ਚ ਇਹ ਆਮ ਆਦਮੀ ਬਣ ਨਹੀਂ ਸਕਦੇ। ਕਿਉਂ ਨਹੀਂ ਬਣ ਸਕਦੇ? ਉਹ ਇਸ ਕਰਕੇ ਨਹੀਂ ਬਣ ਸਕਦੇ ਭਰਾਵੋ ਕਿ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਜਦੋਂ ਪਾਰਲੀਮੈਂਟ ਦੀਆਂ ਚੋਣਾਂ ਸੀ, ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਫੈਸਲਾ ਸੁਣਾਇਆ ਸੀ, ਜਿਹਦੇ 'ਚ ਉਹਨੇ ਦੱਸਿਆ ਸੀ ਕਿ ਕਿਵੇਂ ਪੋਲੀਟੀਕਲ ਪਾਰਟੀਆਂ ਪਿਛਲੇ ਦਰਵਾਜ਼ੇ ਥਾਣੀ, ਜਾਣੀ ਅੰਬਾਨੀਆਂ, ਅਡਾਨੀਆਂ ਤੇ ਹੋਰ ਅਨੇਕਾਂ ਕੰਪਨੀਆਂ ਨੇ, ਉਹਨਾਂ ਤੋਂ ਮੋਟੇ ਗੱਫੇ ਲੈਂਦੀਆਂ ਨੇ, ਮਾਇਆ ਦੇ ਮੋਟੇ ਗੱਫੇ। ਤੇ ਜੇ ਭਰਾਵੋ ਸਰਕਾਰਾਂ ਉਹਨਾਂ ਦੇ ਮੋਟੇ ਗੱਫਿਆਂ ਦੇ ਨਾਲ ਜਿੱਤਦੀਆਂ ਨੇ, ਤੇ ਫੇਰ ਆਮ ਲੋਕ ਇਸ ਗੱਲ ਦੀ ਕੀ ਆਸ ਰੱਖ ਸਕਦੇ ਆ ਵੀ ਨੀਤੀਆਂ ਸਾਡੇ ਪੱਖ ਦੀਆਂ ਆਉਣਗੀਆਂ? ਇਹ ਤੁਹਾਡੀਆਂ ਵੋਟਾਂ ਦੇ ਸਿਰ ਤੇ ਨਹੀਂ ਜਿੱਤਦੇ, ਇਹ ਪੈਸੇ ਦੇ ਸਿਰ ਤੇ ਜਿੱਤਦੇ ਆ, ਮੁਨਾਫੇ ਦੇ ਸਿਰ ਤੇ ਜਿੱਤਦੇ ਆ। ਇਹ ਤਾਂ ਤੁਹਾਨੂੰ ਪਿੰਡਾਂ 'ਚ ਪੈਸਾ ਵੰਡਣ ਆਉਂਦੇ ਆ ਵੋਟਾਂ ਵਾਸਤੇ। ਇਹ ਤੁਸੀਂ ਵਰਤਾਰਾ ਦੇਖਿਆ ਹੋਣਾ ਵੀ ਆਪਣੇ ਜੇ ਆਉਣਗੇ ਤੇ ਤੁਹਾਨੂੰ ਕਹਿਣਗੇ ਭਈ ਵਿਕਾਊ ਵੋਟ ਦੱਸੋ ਕਿੱਥੇ ਆ। ਫੈਸਲਾ ਉਸ ਵਿਕਾਊ ਵੋਟ ਨਾਲ ਹੋਣਾ, ਜਿੱਤ ਤੇ ਹਾਰ ਉਸ ਵਿਕਾਊ ਵੋਟ ਦੀ ਹੋਣੀ ਆ। ਤੇ ਫਿਰ ਆਹ ਕਿਸਾਨ ਕਿੱਥੇ ਰਹਿ ਗਏ, ਮਜ਼ਦੂਰ ਕਿੱਥੇ ਰਹਿ ਗਏ, ਇਹਨਾਂ ਦੇ ਮਸਲੇ ਕਿੱਥੇ ਰਹਿ ਗਏ, ਇਹਨਾਂ ਦੀਆਂ ਮੰਗਾਂ ਕਿੱਥੇ ਰਹਿ ਗਈਆਂ? ਫਿਰ ਇਹ ਮੰਗਾਂ ਕਿਵੇਂ ਸਰਕਾਰ ਦੇ ਗਲ 'ਚ ਫਸਾਈਆਂ ਜਾ ਸਕਦੀਆਂ? ਇਹ ਕਿਵੇਂ ਕੀਤਾ ਜਾ ਸਕਦਾ ਵੀ ਜਿਹੜੇ ਆ ਮਜ਼ਦੂਰਾਂ ਦੇ ਮਸਲੇ ਆ, ਪਹਿਲਾਂ ਇਹਨਾਂ ਨੂੰ ਹੱਲ ਕਰੋ, ਬਾਕੀ ਦੀ ਗੱਲ ਤੁਹਾਡੇ ਨਾਲ ਬਾਅਦ 'ਚ ਕਰਾਂਗੇ? ਇਹ ਠੀਕ ਆ ਬਈ ਥੋਥੋਂ ਜ਼ਮੀਨ ਖੋਹਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜ਼ਮੀਨ ਖੋਹ ਰਹੇ ਆ ਅਗਲੇ। ਜ਼ਮੀਨ ਕੱਲੀ ਆਈਂ ਨਹੀਂ ਖੋਹਦੇ ਵੀ ਭਾਈ ਅਡਾਨੀਆਂ ਨੂੰ ਦੇਣੀ ਆ ਜਾਂ ਅੰਬਾਨੀਆਂ ਨੂੰ ਦੇਣੀ ਆ। ਜ਼ਮੀਨ ਖੋਹਣ ਦੇ ਹੋਰ ਵੀ ਬਹੁਤ ਤਰੀਕੇ ਆ। ਜ਼ਮੀਨ ਉਹ ਐ ਵੀ ਖੋਹਦੇ ਆ ਵੀ ਤੁਹਾਡਾ ਅਸੀਂ ਵਿਕਾਸ ਕਰ ਰਹੇ ਆ, ਉਸ ਵਿਕਾਸ ਦੇ ਨਾਂ ਤੇ ਫਿਰ ਵੱਡੀਆਂ ਵੱਡੀਆਂ ਸੜਕਾਂ ਬਣਾਈਆਂ ਜਾਂਦੀਆਂ। ਇਹ ਤਾਂ ਠੀਕ ਆ ਵੀ ਅੱਜ ਤੁਹਾਨੂੰ ਮੁਆਵਜ਼ਾ ਥੋੜਾ ਜਿਹਾ ਖੁੱਲ੍ਹਾ ਮਿਲੀ ਜਾਂਦਾ, ਤੁਸੀਂ ਆਸੇ-ਪਾਸੇ ਹੋਰ ਲੈ ਲਓਗੇ, ਪਰ ਇੱਕ ਦਿਨ ਹਾਲਾਤ ਇਹੋ ਜਿਹੇ ਆਉਣੇ ਆ ਜਦੋਂ ਤੁਹਾਥੋਂ ਹੋਰ ਖਰੀਦੀ ਨਹੀਂ ਜਾਣੀ ਕਿਤੇ। ਜਿਹੜੀ ਤੁਹਾਡੇ ਕੋਲੇ ਆ, ਉਹ ਵਿਕਾਸ ਦੇ ਨਾਂ ਤੇ ਸੜਕਾਂ ਦੇ ਵਿੱਚ ਵਾੜ ਦੇਣੀ ਆ, ਜਾਂ ਜਿਹਦੀ ਦੋ ਕਿੱਲਿਆਂ ਚੋਂ ਡੂਢ ਕਿੱਲਾ ਸੜਕ ਦੇ ਵਿਚਾਲੇ ਆ ਗਈ, ਦੋ ਕਨਾਲਾਂ ਉੱਧਰ ਰਹਿ ਗਈ, ਦੋ ਕਨਾਲਾਂ ਉੱਧਰ ਰਹਿ ਗਈ ਤੇ ਦਸ ਫੁੱਟ ਉੱਚੀ ਸੜਕ ਆ, ਕਿਵੇਂ ਲੰਘੋਗੇ, ਕਿਵੇਂ ਪਾਰ ਕਰੋਗੇ ਉਸ ਸੜਕ ਨੂੰ?
ਸੌ ਦੀ ਸਪੀਡ ਤੇ ਗੱਡੀਆਂ ਆਉਂਦੀਆਂ, ਤੁਹਾਡੇ ਜਵਾਕਾਂ ਵਾਸਤੇ ਮਰਨ ਦਾ ਖੂਹ ਪੱਟਿਆ ਜਾਣਾ। ਇਹ ਸੋਚਣ ਵਾਲੀ ਗੱਲ ਆ। ਇੱਥੇ ਵੀ ਨਹੀਂ ਮਾਰਦੇ ਕੱਲਾ, ਉਹ ਤੁਹਾਨੂੰ ਮਾਰਦੇ ਆ ਜਦੋਂ ਤੁਸੀਂ ਬਿਮਾਰ ਹੁੰਦੇ ਹੋ, ਫਿਰ ਤੁਹਾਨੂੰ ਡਰਾਉਂਦੇ ਆ। ਕਿਵੇਂ? ਤੁਹਾਨੂੰ ਡਰਾ ਕੇ ਡਾਕਟਰ ਕਹਿੰਦਾ ਭਈ ਜਾਂ ਤਾਂ ਇਹਨੂੰ ਹੁਣੇ ਚੱਕ ਲਓ ਜਾਂ ਚਾਰ ਲੱਖ ਰੁਪਇਆ ਭਰ ਦਿਓ, ਸਟੰਟ ਪੈਣਾ ਨਹੀਂ, ਸਰਨਾ ਨਹੀਂ। ਫਿਰ ਇਹ ਸਟੰਟ ਸਰਕਾਰੀ ਹਸਪਤਾਲਾਂ 'ਚ ਕਿਉਂ ਨਹੀਂ ਪੈਂਦਾ? ਕੱਲੀ ਖੇਤੀ ਨੂੰ ਮਾਰ ਕੇ ਨਹੀਂ ਮਾਰਦੇ, ਤੁਹਾਡੀ ਜੇਬ ਵੀ ਵੱਢਦੇ ਆ।
ਸੋ ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਹ ਜ਼ਰੂਰ ਦੱਸਣਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।